DeraRadhaSoamiSatsang Beas ਦੇ ਅਗਲੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਗੇ। ਡੇਰੇ ਦੇ ਮੌਜੂਦਾ ਮੁਖੀ Gurinder Singh Dhillon ਨੇ ਸੋਮਵਾਰ ਨੂੰ ਜਸਦੀਪ ਸਿੰਘ ਗਿੱਲ ਦੇ ਨਾਮ ਦਾ ਐਲਾਨ ਕੀਤਾ। Radha Soami satsang beas ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਅਜੇ ਗੱਦੀ ਨਹੀਂ ਸੌਂਪੀ ਗਈ ਹੈ ਅਤੇ ਨਾ ਹੀ ਦਸਤਾਰਬੰਦੀ ਕੀਤੀ ਗਈ। ਜਸਦੀਪ ਗਿੱਲ ਦਾ ਪਿਛੋਕੜ ਮੋਗਾ ਜ਼ਿਲ੍ਹਾ ਨਾਲ ਹੈ। ਉਹਨਾਂ ਦਾ ਪਰਿਵਾਰ ਲੰਬੇ ਸਮੇਂ ਤੋਂ ਡੇਰਾ ਬਿਆਸ ਵਿੱਚ ਹੀ ਸੇਵਾ ਕਰਦਾ ਸੀ। ਉਹ ਪਰਿਵਾਰ ਮੌਜੂਦਾ ਮੁਖੀ Gurinder Dhillon ਦਾ ਰਿਸ਼ਤੇਦਾਰ ਹੈ। ਕੌਣ ਹੈ ਜਸਦੀਪ ਸਿੰਘ ਗਿੱਲ? ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਹੋਇਆ ਜਨਮ। ਆਈ I T Delhi ਤੋਂ ਬੀਟੈਕ ਕੀਤੀ। ਮਾਸਟਰ ਡਿਗਰੀ ਕੈਮੀਕਲ ਇੰਜੀਨੀਅਰ 'ਚ ਕੀਤੀ। ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ। ਦੋ ਹਜ਼ਾਰ ਉੱਨੀ ਤੋਂ ਇਕੱਤੀ ਮਈ ਦੋ ਹਜ਼ਾਰ ਚੌਵੀ ਤੱਕ ਸਿਪਲਾ ਕੰਪਨੀ ਨਾਲ ਜੁੜੇ ਰਹੇ। ਬੋਰਡ ਅਬਜ਼ਰਵਰ ਵਜੋਂ ਏਥਰਸ ਅਤੇ ਅਚੀਰਾ ਲੇਬਰ ਪ੍ਰਾਈਵੇਟ ਲਿਮਟਿਡ ਨਾਲ ਜੁੜੇ ਰਹੇ। ਰੈਨਬੈਕਸੀ ਵਿੱਚ ਸੀਈਓ ਦੇ ਕਾਰਜਕਾਰੀ ਸਹਾਇਕ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਨਮ ਉੱਨੀ ਸੌ ਚੁਰੰਜਾ ਵਿੱਚ ਹੋਇਆ ਸੀ। ਉਹਨਾਂ ਨੂੰ ਉੱਨੀ ਸੌ ਨੱਬੇ ਵਿੱਚ ਰਾਧਾ ਸੁਆਮੀ ਸਤਸੰਗ ਦੇ ਅਧਿਆਤਮਿਕ ਮੁਖੀ ਵਜੋਂ ਥਾਪਿਆ ਗਿਆ ਸੀ। ਇਹ ਅਹੁਦੇ ਤੋਂ ਬਿਰਾਜਮਾਨ ਹੋਣ ਤੋਂ ਪਹਿਲਾਂ ਸਪੇਨ ਵਿੱਚ ਰਹਿੰਦੇ ਸਨ। ਪਿਛਲੇ ਸਮੇਂ ਦੌਰਾਨ ਉਹਨਾਂ ਦੀ ਕੈਂਸਰ ਅਤੇ ਦਿਲ ਦੀਆਂ ਬਿਮਾਰੀਆਂ ਦੀ ਖਬਰਾਂ ਆਉਂਦੀਆਂ ਰਹੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਸਿਹਤ ਠੀਕ ਨਾ ਹੋਣ ਕਾਰਨ ਉਹਨਾਂ ਨੇ ਡੇਰੇ ਦੇ ਪ੍ਰਬੰਧ ਨੂੰ ਹੋਰ ਸੁਚਾਰੂ ਬਣਾਉਣ ਲਈ ਜਸਦੀਪ ਸਿੰਘ ਗਿੱਲ ਨੂੰ ਮੁਖੀ ਥਾਪਿਆ ਹੈ। ਅੰਮ੍ਰਿਤਸਰ ਤੇ ਜਲੰਧਰ ਦੇ ਵਿਚਕਾਰ ਜੀਟੀ ਰੋਡ ਤੇ Radha Soami satsang beas Dhillon ਉੱਨੀ ਸੌ ਨੱਬੇ 'ਚ ਡੇਰਾ ਬਿਆਸ ਦੇ ਪੰਜਵੇਂ ਮੁਖੀ ਬਣੇ। ਡੇਰਾ ਬਿਆਸ ਦੀ ਖਾਸ ਜਾਣਕਾਰੀ। ਨੱਬੇ ਦੇਸ਼ਾਂ 'ਚ ਵੀਹ ਮਿਲੀਅਨ ਸ਼ਰਧਾਲੂ। ਪੰਜ ਹਜ਼ਾਰ ਇੱਕ ਸੌ ਸਤਾਹਠ ਸਤਸੰਗ ਸੈਂਟਰ ਭਾਰਤ 'ਚ ਸਨ। ਪੰਜ ਸੌ ਸਤਸੰਗ ਸੈਂਟਰ ਵਿਦੇਸ਼ 'ਚ। ਡੇਰੇ ਕੋਲ ਚਾਰ ਹਜ਼ਾਰ ਏਕੜ ਤੋਂ ਵੀ ਵੱਧ ਜ਼ਮੀਨ। ਡੇਰਾ ਬਿਆਸ 'ਚ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਲੋਕ ਹਰ ਰੋਜ਼ ਸਤਸੰਗ ਲਈ ਆਉਂਦੇ ਨੇ। ਡੇਰਾ ਮੁਖੀ ਦੇ ਸੰਬੋਧਨ ਵੇਲੇ ਗਿਣਤੀ ਲੱਖਾਂ ਹੁੰਦੀ। ਡੇਰੇ ਦਾ ਦਾਅਵਾ ਹੈ ਕਿ ਉਹਨਾਂ ਦੀ ਕਿਸੇ ਵੀ ਸਿਆਸੀ ਪਾਰਟੀ ਨਾਲ ਕੋਈ ਵੀ ਰਾਜਨੀਤਿਕ ਜਾਂ ਵਪਾਰਕ ਸਾਂਝ ਨਹੀਂ ਹੈ। ਭਾਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਵਿਰੋਧੀ ਧਿਰ ਕਾਂਗਰਸ ਪਾਰਟੀ ਦੇ ਆਗੂ ਰਾਹੁਲ ਗਾਂਧੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਣੇ ਹੋਰ ਸਿਆਸੀ ਆਗੂ ਇੱਥੇ ਆ ਕੇ ਹਾਜ਼ਰੀ ਲਵਾ ਚੁੱਕੇ ਨੇ। Bureau report, Tehlka Punjabi T V. DeraRadhaSoamiSatsang Beas ਦੇ ਅਗਲੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਗੇ। ਡੇਰੇ ਦੇ ਮੌਜੂਦਾ ਮੁਖੀ Gurinder Singh Dhillon ਨੇ ਸੋਮਵਾਰ ਨੂੰ ਜਸਦੀਪ ਸਿੰਘ ਗਿੱਲ ਦੇ ਨਾਮ ਦਾ ਐਲਾਨ ਕੀਤਾ। Radha Soami satsang beas ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਅਜੇ ਗੱਦੀ ਨਹੀਂ ਸੌਂਪੀ ਗਈ ਹੈ ਅਤੇ ਨਾ ਹੀ ਦਸਤਾਰਬੰਦੀ ਕੀਤੀ ਗਈ। ਜਸਦੀਪ ਗਿੱਲ ਦਾ ਪਿਛੋਕੜ ਮੋਗਾ ਜ਼ਿਲ੍ਹਾ ਨਾਲ ਹੈ। ਉਹਨਾਂ ਦਾ ਪਰਿਵਾਰ ਲੰਬੇ ਸਮੇਂ ਤੋਂ ਡੇਰਾ ਬਿਆਸ ਵਿੱਚ ਹੀ ਸੇਵਾ ਕਰਦਾ ਸੀ। ਉਹ ਪਰਿਵਾਰ ਮੌਜੂਦਾ ਮੁਖੀ Gurinder Dhillon ਦਾ ਰਿਸ਼ਤੇਦਾਰ ਹੈ। ਕੌਣ ਹੈ ਜਸਦੀਪ ਸਿੰਘ ਗਿੱਲ? ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਹੋਇਆ ਜਨਮ। ਆਈ I T Delhi ਤੋਂ ਬੀਟੈਕ ਕੀਤੀ। ਮਾਸਟਰ ਡਿਗਰੀ ਕੈਮੀਕਲ ਇੰਜੀਨੀਅਰ 'ਚ ਕੀਤੀ। ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ।
ਦੋ ਹਜ਼ਾਰ ਉੱਨੀ ਤੋਂ ਇਕੱਤੀ ਮਈ ਦੋ ਹਜ਼ਾਰ ਚੌਵੀ ਤੱਕ ਸਿਪਲਾ ਕੰਪਨੀ ਨਾਲ ਜੁੜੇ ਰਹੇ। ਬੋਰਡ ਅਬਜ਼ਰਵਰ ਵਜੋਂ ਐਥਰਸ ਅਤੇ ਅਚੀਰਾ ਲੇਬਰ ਪ੍ਰਾਈਵੇਟ ਲਿਮਟਿਡ ਨਾਲ ਜੁੜੇ ਰਹੇ। ਰੈਨਬੈਕਸੀ ਵਿੱਚ ਸੀਈਓ ਦੇ ਕਾਰਜਕਾਰੀ ਸਹਾਇਕ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਨਮ ਉੱਨੀ ਸੌ ਚੁਰੰਜਾ ਵਿੱਚ ਹੋਇਆ ਸੀ। ਉਹਨਾਂ ਨੂੰ ਉੱਨੀ ਸੌ ਨੱਬੇ ਵਿੱਚ ਰਾਧਾ ਸੁਆਮੀ ਸਤਸੰਗ ਦੇ ਅਧਿਆਤਮਿਕ ਮੁਖੀ ਵਜੋਂ ਥਾਪਿਆ ਗਿਆ ਸੀ। ਇਹ ਅਹੁਦੇ ਤੋਂ ਬਿਰਾਜਮਾਨ ਹੋਣ ਤੋਂ ਪਹਿਲਾਂ ਸਪੇਨ ਵਿੱਚ ਰਹਿੰਦੇ ਸਨ। ਪਿਛਲੇ ਸਮੇਂ ਦੌਰਾਨ ਉਹਨਾਂ ਦੀ ਕੈਂਸਰ ਅਤੇ ਦਿਲ ਦੀਆਂ ਬਿਮਾਰੀਆਂ ਦੀ ਖਬਰਾਂ ਆਉਂਦੀਆਂ ਰਹੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਸਿਹਤ ਠੀਕ ਨਾ ਹੋਣ ਕਾਰਨ ਉਹਨਾਂ ਨੇ ਡੇਰੇ ਦੇ ਪ੍ਰਬੰਧ ਨੂੰ ਹੋਰ ਸੁਚਾਰੂ ਬਣਾਉਣ ਲਈ ਜਸਦੀਪ ਸਿੰਘ ਗਿੱਲ ਨੂੰ ਮੁਖੀ ਥਾਪਿਆ ਹੈ। ਅੰਮ੍ਰਿਤਸਰ ਤੇ ਜਲੰਧਰ ਦੇ ਵਿਚਕਾਰ ਜੀਟੀ ਰੋਡ ਤੇ Radha Soami satsang beas Dhillon ਉੱਨੀ ਸੌ ਨੱਬੇ 'ਚ ਡੇਰਾ ਬਿਆਸ ਦੇ ਪੰਜਵੇਂ ਮੁਖੀ ਬਣੇ। ਡੇਰਾ ਬਿਆਸ ਦੀ ਖਾਸ ਜਾਣਕਾਰੀ। ਨੱਬੇ ਦੇਸ਼ਾਂ 'ਚ ਵੀਹ ਮਿਲੀਅਨ ਸ਼ਰਧਾਲੂ। ਪੰਜ ਹਜ਼ਾਰ ਇੱਕ ਸੌ ਸਤਾਹਠ ਸਤਸੰਗ ਸੈਂਟਰ ਭਾਰਤ 'ਚ ਸਨ। ਪੰਜ ਸੌ ਸਤਸੰਗ ਸੈਂਟਰ ਵਿਦੇਸ਼ 'ਚ। ਡੇਰੇ ਕੋਲ ਚਾਰ ਹਜ਼ਾਰ ਏਕੜ ਤੋਂ ਵੀ ਵੱਧ ਜ਼ਮੀਨ। ਡੇਰਾ ਬਿਆਸ 'ਚ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਲੋਕ ਹਰ ਰੋਜ਼ ਸਤਸੰਗ ਲਈ ਆਉਂਦੇ ਨੇ। ਡੇਰਾ ਮੁਖੀ ਦੇ ਸੰਬੋਧਨ ਵੇਲੇ ਗਿਣਤੀ ਲੱਖਾਂ ਹੁੰਦੀ। ਡੇਰੇ ਦਾ ਦਾਅਵਾ ਹੈ ਕਿ ਉਹਨਾਂ ਦੀ ਕਿਸੇ ਵੀ ਸਿਆਸੀ ਪਾਰਟੀ ਨਾਲ ਕੋਈ ਵੀ ਰਾਜਨੀਤਿਕ ਜਾਂ ਵਪਾਰਕ ਸਾਂਝ ਨਹੀਂ ਹੈ। ਭਾਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਵਿਰੋਧੀ ਧਿਰ ਕਾਂਗਰਸ ਪਾਰਟੀ ਦੇ ਆਗੂ ਰਾਹੁਲ ਗਾਂਧੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਣੇ ਹੋਰ ਸਿਆਸੀ ਆਗੂ ਇੱਥੇ ਆ ਕੇ ਹਾਜ਼ਰੀ ਲਵਾ ਚੁੱਕੇ ਨੇ। Bureau report, Tehlka Punjabi T V.